ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਾਂਗੇ ਅੱਜ ਆਮ ਆਦਮੀ ਪਾਰਟੀ ਦੇ ਨਾਲ ਜਿਹੜੀ ਵੱਡੀ ਖਬਰ ਜੁੜੀ ਆ। ਤੁਹਾਨੂੰ ਦੱਸ ਦਿਆਂ ਕਿ ਲੱਗਦਾ ਭਗਵੰਤ ਮਾਨ ਦੇ ਜਿੱਥੇ ਕੇਜਰੀਵਾਲ ਨੇ ਕੇਜਰੀਵਾਲ ਨੇ ਫਰਕ ਉਤਰੇ ਸੀ, ਉੱਥੇ ਹੁਣ ਬੀਜੇਪੀ ਦੇ ਵੀ ਧੱਕੇ ਚੜ੍ਹ ਚੁੱਕਿਆ ਹੈਗਾ। ਇਹ ਗੱਲ ਸਾਫ਼ ਕਿੱਥੋਂ ਨਜ਼ਰ ਹੁੰਦੀ ਆ, ਤੁਹਾਨੂੰ ਅਸੀਂ ਦੱਸਦੇ ਹਾਂ ਵੇਰਵਾ ਕਿ ਜਿਹੜਾ ਪੰਜਾਬ ਅੱਜ ਤੱਕ ਇਹ ਕਹਿ ਰਿਹਾ ਸੀ ਕਿ ਸਾਡੀ ਜਿਹੜੀ ਰਾਜਧਾਨੀ ਆ ਉਹ ਚੰਡੀਗੜ੍ਹ ਆ, ਜਿਹੜੀ ਕਿ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਜਿਹੜਾ ਉੱਥੇ ਜਿਹੜਾ ਚੰਡੀਗੜ੍ਹ ਵਸਾਇਆ ਗਿਆ ਤੇ ਜਿਹੜਾ ਕਿ ਪੰਜਾਬ ਦਾ ਉਹਦੇ ਉੱਤੇ ਸਾਰਾ ਹੱਕ ਆ, ਤੇ ਉੱਧਰੋਂ ਹਰਿਆਣਾ ਕਹਿ ਰਿਹਾ ਸੀ ਕਿ ਸਾਡਾ ਜਿਹੜਾ ਚੰਡੀਗੜ੍ਹ ਤੇ ਹੱਕ ਆ, ਪਰ ਅਗਲਿਆਂ ਨੇ ਤਾਂ ਜਿਹੜਾ ਹੈਗਾ ਉਹ ਕਰਕੇ ਵਿਖਾ ਦਿੱਤਾ। ਤੇ ਹੁਣ ਜਿਹੜੀ ਚੰਡੀਗੜ੍ਹ ਦੇ ਵਿੱਚ ਆ ਹਰਿਆਣੇ ਦੀ ਇੱਕ ਨਵੀਂ ਵਿਧਾਨ ਸਭਾ ਬਣ ਰਹੀ ਆ, ਨੋਟੀਫਿਕੇਸ਼ਨ ਜਾਰੀ ਹੋ ਗਿਆ ਤੇ ਭਗਵੰਤ ਮਾਨ, ਆਮ ਆਦਮੀ ਪਾਰਟੀ ਇਹ 'ਤੇ ਚੁੱਪ ਕਿਉਂ ਆ? ਜਾਂ ਤਾਂ ਆਪਾਂ ਇਹ ਕਹਿ ਲਈਏ ਕਿ ਬੀਜੇਪੀ ਨੇ ਕਿਹਾ ਹੋਇਆਗਾ ਕਿ ਤੂੰ ਭਾਈ ਮੁੱਖ ਮੰਤਰੀ ਦੀ ਜੇਕਰ ਡਿਊਟੀ ਕਰਨੀ ਆ ਤਾਂ ਅਸੀਂ ਚੁੱਪ ਆ, ਜੇ ਤੂੰ ਬੋਲੇਗਾ ਤਾਂ ਅਸੀਂ ਜਿਹੜੀ ਤੇਰੀ ਮੁੱਖ ਮੰਤਰੀ ਦੀ ਕੁਰਸੀ ਆ ਉਹਨੂੰ ਵੀ ਜਿਹੜੀ ਖਿਸਕਾ ਸਕਦੇ ਆ। ਇਹ ਜਿਹੜਾ ਵੱਡਾ ਜਿਹੜਾ ਆਪਾਂ ਕਹਿ ਦਈਏ ਇੱਕ ਦੁਖਦਾਈ, ਇਹ ਦੁਖਦਾਈ ਖਬਰ ਕਿਉਂ ਆ ਕਿ ਜਿਹੜੇ ਉੱਤੇ ਹੱਕ ਪੰਜਾਬ ਦਾ ਗਾ, ਜਿਨ੍ਹਾਂ ਉੱਤੇ ਡਾਕਾ ਹਰਿਆਣੇ ਨੇ ਮਾਰ ਲਿਆ। ਹੁਣ ਹਰਿਆਣੇ ਨੇ ਜਿਹੜੀ ਵਿਧਾਨ ਸਭਾ ਉਹ ਬਣਾ ਲਈ, ਨੋਟੀਫਿਕੇਸ਼ਨ ਸਾਰਾ ਕੁਝ ਜਾਰੀ ਹੋ ਗਿਆ ਤੇ ਹੁਣ ਭਗਵੰਤ ਮਾਨ ਹਾਲੇ ਤੱਕ ਚੁੱਪ ਨੇ। ਤੇ ਦੂਸਰੇ ਪਾਸੇ ਜਿਹੜੀਆਂ ਜਿਮਨੀ ਚੋਣਾਂ ਹੋ ਰਹੀਆਂ ਨੇ, ਉਸ ਨੂੰ ਲੈ ਕੇ ਵੱਖ-ਵੱਖ ਜਿਹੜੇ ਬੁਲਾਰਿਆਂ ਤੇ ਜਾਂ ਆਪਾਂ ਇਹ ਕਹਿ ਦਈਏ ਵਿਰੋਧੀ ਪਾਰਟੀਆਂ ਤੇ, ਜਿਵੇਂ ਭਗਵੰਤ ਮਾਨ ਦਾ ਇੱਕ ਆਦਤ ਆ, ਜਿਸ ਤਰ੍ਹਾਂ ਉਹਨੇ ਕਮੇਡੀ ਸ਼ੋਅ ਦੇ ਵਿੱਚ ਹੁੰਦਾ ਗਾ, ਇਸ ਤਰ੍ਹਾਂ ਜਿਹੜੇ ਰੋਜ਼ ਚੁਟਕਲੇ ਸੁਣਾਉਂਦਾ ਗਾ, ਕਦੇ ਰਾਜੇ ਵੜਿੰਗ ਨੂੰ ਫੜ ਲੈਂਦਾ, ਕਦੇ ਸੁਖਬੀਰ ਬਾਦਲ ਨੂੰ ਫੜ ਲੈਂਦਾ, ਕਦੇ ਪ੍ਰਕਾਸ਼ ਬਾਜਵੇ ਨੂੰ, ਕਦੇ ਫਲਾਣੇ ਨੂੰ, ਧਮਕੇ ਨੂੰ। ਕਹਿਣ ਦਾ ਭਾਵ ਜੇਕਰ ਭਗਵੰਤ ਮਾਨ ਸਿੰਘ ਜੇ ਤੂੰ ਦੋ ਸਾਲ ਤੁਹਾਡੇ ਲੰਘ ਚੁੱਕੇ ਨੇ, ਤੁਸੀਂ ਜਿਹੜਾ ਕਿ ਜਿਹੜਾ ਕੰਮ ਕੀਤਾ ਕੱਖ ਨਹੀਂ, ਹੁਣ ਤੁਸੀਂ ਕੇਂਦਰ ਦੇ ਕੋਲੋਂ ਬਾਰ-ਬਾਰ ਜਿਹੜਾ ਰੁਪਈਆਂ ਦੀ ਮੰਗ ਕਰ ਰਹੇ ਹੋ। ਹੁਣ ਤੁਸੀਂ ਕਰੀਬ ਦੋ ਸੌ ਤੇਤੀ ਸਕੂਲਾਂ ਦੇ ਜਿਹੜੇ ਨਾਮ ਬਦਲਣ ਜਿਹੜੇ ਜਾ ਰਹੇ ਹੋ। ਪਹਿਲਾਂ ਮੁਹੱਲਾ ਕਲੀਨਿਕ ਦੇ ਨਾਂ ਤੇ ਜਿਹੜਾ ਕਿ ਪੈਸਾ ਲੈਤਾ ਹੈਗਾ ਤੇ ਹੁਣ ਕੇਂਦਰ ਸਰਕਾਰ ਤੋਂ ਤੁਸੀਂ ਫਿਰ ਚਾਹੁੰਦੇ ਹੋ ਕਿ ਸਾਨੂੰ ਜਿਹੜਾ ਇਹ ਪੈਸਾ ਦਿੱਤਾ ਜਾਵੇਗਾ।
ਦੂਜੇ ਪਾਸੇ ਇੱਕ ਹੈਰਾਨ ਕਰਨ ਵਾਲੀ ਹੋਰ ਗੱਲ ਆ ਕਿ ਕੱਲ੍ਹ ਜਿਹੜੀ ਇੱਕ ਮੀਟਿੰਗ ਹੋਈ ਆ, ਉਹ ਮੀਟਿੰਗ ਪੰਜਾਬ ਦੇ ਮੰਤਰੀ ਤੇ MLA ਨਾਲ ਮੀਟਿੰਗ ਸੱਦੀ ਕਿਹਨੇ ਆ? ਸੰਦੀਪ ਪਾਠਕ ਨਾਲ ਜਿਹੜੀ ਮੀਟਿੰਗ ਹੁੰਦੀ ਆ, ਪੰਜਾਬ ਦੇ MLA ਤੇ ਮੰਤਰੀ ਉਹਦੇ ਵਿੱਚ ਸਾਰੇ ਸ਼ਾਮਲ ਹੁੰਦੇ ਨੇ। ਪਰ ਵੱਡੀ ਗੱਲ ਇਹ ਆ ਕਿ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਉਸ ਮੀਟਿੰਗ ਦੇ ਵਿੱਚ ਸ਼ਾਮਲ ਨਹੀਂ ਹੋਏ, ਜਾਂ ਸੱਦੇ ਨਹੀਂ ਜਾਂ ਸ਼ਾਮਲ ਕਿਉਂ ਨਹੀਂ ਹੋਏ, ਇਹ ਅਜੇ ਤਾਂ ਆਉਣ ਵਾਲਾ ਵਕਤ ਦੱਸੂਗਾ। ਮੀਟਿੰਗ ਕਿੰਨੇ ਮੁੱਦਿਆਂ ਤੇ ਹੋਈ ਆ, ਕਿਵੇਂ ਵਿਚਾਰ ਚਰਚਾ ਹੋਈ ਆ, ਚਾਹੇ ਜਿਮਨੀ ਚੋਣਾਂ ਨੂੰ ਲੈ ਕੇ ਕਹਿ ਦਈਏ ਆਪਾਂ, ਜਿਸ ਤਰ੍ਹਾਂ ਆਪਾਂ ਕਹਿ ਦਈਏ ਕਿ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦਾ ਰੁਝਾਨ ਸੀ, ਪਰ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਹੁਣ ਖੋਖਲਾ ਜਿਹੜਾ ਨਜ਼ਰ ਹੁੰਦਾ ਜਿਹੜਾ ਆ ਰਿਹਾ ਗਾ। ਜਿਵੇਂ ਪਿਛਲੇ ਜਦੋਂ ਲੰਘੀਆਂ ਸੀ ਐਮਪੀ ਦੀਆਂ ਚੋਣਾਂ ਤੇ ਉਸ ਤੋਂ ਜਿਹੜੀਆਂ ਤੇਰਾਂ ਜ਼ੀਰੋ ਤੇਰਾਂ ਕਹਿੰਦਾ ਸੀ ਭਗਵੰਤ ਮਾਨ ਸੀਟਾਂ, ਤੇ ਆਖਰ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਏ ਸੀ। ਹੁਣ ਚਾਰ ਜਿਮਨੀ ਚੋਣਾਂ ਹੋ ਰਹੀਆਂ ਨੇ। ਹੁਣ ਵੱਡੀ ਗੱਲ ਇਹ ਆ ਦੇਖਣ ਵਾਲੀ ਕਿ ਲੋਕ ਜਿਹੜਾ ਜਿਮਨੀ ਚੋਣਾਂ ਨੇ ਇਹ ਕਿਸ ਦੇ ਹੱਕ ਦੇ ਵਿੱਚ ਭੁਗਤਣਗੇ। ਜਿਸ ਤਰ੍ਹਾਂ ਹੁਣ ਡਿੰਪੀ ਢਿੱਲੋਂ ਆ ਜਿਹੜਾ, ਹੁਣ ਜਿਹੜਾ ਗਿਆ ਤਾਂ ਉਹ ਅਕਾਲੀ ਦਲ ਦੇ ਵਿੱਚੋਂ ਆ, ਆਮ ਆਦਮੀ ਪਾਰਟੀ ਦੇ ਵਿੱਚ ਆ, ਪਰ ਹੁਣ ਜਿਹੜੇ ਅਕਾਲੀ ਦਲ ਵਾਲੇ ਉਹ ਬਹੁਤ ਨਾਰਾਜ਼ ਨੇ, ਜਾਣੀ ਕਿ ਗਿੱਦੜਬਾਹੇ ਤੋਂ ਵੋਟ ਆ ਜਿਹੜੀ ਅਕਾਲੀ ਦਲ ਦੀ ਉਹ ਕਿਸੇ ਹੋਰ ਵਿਰੋਧੀ ਧਿਰ ਨੂੰ ਪਊਗੀ। ਇਹ ਵੱਡਾ ਖੁਲਾਸਾ ਹੈਗਾ। ਹੋ ਸਕਦਾ ਕਿ ਉਹ ਕਾਂਗਰਸ ਦੀ ਜਿਹੜੀ ਹਮਾਇਤ ਕਰ ਦੇਣ ਜਾਂ ਕਿਸੇ ਦੀ ਹੋਰ ਕਰ ਸਕਦੇ ਆ, ਪਰ ਜਿਹੜੀ ਕਿ ਆਮ ਆਦਮੀ ਪਾਰਟੀ ਉੱਥੇ ਬੁਰੀ ਤਰ੍ਹਾਂ ਘਿਰ ਚੁੱਕੀ ਆ ਤੇ ਜਿਹੜਾ ਡਿੰਪੀ ਢਿੱਲੋਂ ਦਾ ਜਿਹੜਾ ਹੈਗਾ ਉਹ ਵੀ ਲਗਾਤਾਰ ਜਿਹੜਾ ਵਿਰੋਧ ਹੋ ਰਿਹਾ ਹੈਗਾ। ਤੇ ਡਿੰਪੀ ਢਿੱਲੋਂ ਨੂੰ ਜਿਹੜਾ ਇੱਕ ਨੋਟਿਸ ਵੀ ਜਾਰੀ ਹੋਇਆਗਾ, ਕਿਉਂਕਿ ਉਹਨੇ ਜਿਹੜੇ ਪੋਸਟਰ ਲਾਏ ਨੇ ਉਹ ਦੂਜੀ ਪਾਰਟੀਆਂ ਦੇ ਜਿਹੜੇ ਪੋਸਟਰ ਨੇ ਉੱਪਰ ਸਾਰਿਆਂ ਦੇ ਚਪੇ ਕਰਤੇ ਚਪੇਤੇ ਆਪਦੇ। ਇਸ ਤਰ੍ਹਾਂ ਪੋਸਟਰਾਂ ਨਾਲ ਕਿਸੇ ਨੂੰ ਗੁੰਮਰਾਹ ਕਰਨਾ, ਕਿਸੇ ਦੇ ਉੱਪਰ ਪੋਸਟਰ ਲਾਉਣੇ, ਕਿਸੇ ਨੂੰ ਕੁਛ ਕਹਿਣਾ, ਇਹਨਾਂ ਦੇ ਨਾਲ ਕਦੇ ਜਿਹੜੀਆਂ ਚੋਣਾਂ ਜਿੱਤੀਆਂ ਨਹੀਂ ਜਾਂਦੀਆਂ। ਚੋਣਾਂ ਦਾ ਜੇ ਤਾਂ ਜਾਂ ਤਾਂ ਤੁਸੀਂ ਕਰੋਗੇ ਕੰਮ ਆ, ਜਾਂ ਤੁਹਾਡਾ ਜਿਹੜਾ ਰਵੱਈਆ ਹੈਗਾ ਵੀ ਤੁਸੀਂ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਵਿਚਰਦੇ ਹੋ। ਇਹ ਦੋ ਲੋਕ ਕੰਮ ਦੇਖਦੇ ਨੇ ਚੀਜ਼ਾਂ, ਪਰ ਹੁਣ ਲੋਕ ਜਿਹੜੇ ਸਿਆਣੇ ਹੋ ਗਏ ਨੇ, ਲੋਕ ਹੁਣ ਦੇਖਦੇ ਆ ਕਿ ਕੰਮ ਵੇਖਦੇ ਆ ਕਿਹਨੇ ਕੰਮ ਕੀਤਾ ਕਿ ਕਿਹਨੇ ਨਹੀਂ ਕੀਤਾ। ਅੱਜ ਬੇਸ਼ੱਕ ਆਪਾਂ ਇਹ ਕਹਿ ਲਈਏ ਕਿ ਪਾਵਰ ਦੇ ਵਿੱਚ ਆਮ ਆਦਮੀ ਪਾਰਟੀ ਆ, ਪਰ ਲੋਕ ਪਿਛਲੀਆਂ ਸਰਕਾਰਾਂ ਨੂੰ ਯਾਦ ਕਰਨ ਲੱਗ ਪਏ। ਅਜੇ ਤਾਂ ਦੋ ਢਾਈ ਤਿੰਨ ਸਾਲ ਹੋਏ ਨੇ ਕਿ ਜਿਹੜਾ ਕਿ ਲੋਕਾਂ ਦਾ ਮੋਹ ਭੰਗ ਆਮ ਆਦਮੀ ਪਾਰਟੀ ਤੋਂ ਹੁੰਦਾ ਜਾ ਰਿਹਾ ਗਾ। ਹੁਣ ਲੱਗਦਾ ਕਿ ਬੀਜੇਪੀ ਤੋਂ ਇੱਕ ਪਾਸੇ ਬੀਜੇਪੀ ਖੜੀ ਹੈ ਭਗਵੰਤ ਮਾਨ ਦੇ ਪਿੱਛੇ, ਦੂਜੇ ਪਾਸੇ ਕੇਜਰੀਵਾਲ ਆ। ਹੁਣ ਆਪਾਂ ਇਹ ਕਹਿ ਦਈਏ ਕਿ ਪੰਜਾਬ ਦਾ ਮੁੱਖ ਮੰਤਰੀ ਸੰਨ ਵਿਚਾਲੇ ਪੀਸਿਆ ਜਾ ਰਿਹਾ ਹੈਗਾ, ਸੰਨ ਵਿਚਾਲੇ ਘਿਰ ਗਿਆ।
ਉੱਤੋਂ ਉੱਤੋਂ ਤਾਂ ਹੱਸਦਾ ਗਾ, ਚੁਟਕਲੇ ਸੁਣਾਉਂਦਾ ਗਾ, ਪਰ ਵਿੱਚੋਂ ਉਹਦੀ ਸ਼ਾਇਦ ਰੂਹ ਰੋਂਦੀ ਹੋਵੇ ਹੋਵੇਗੀ ਕਿ ਉਹਨੇ ਇੱਕ ਬੜਾ ਕਿਹਾ ਸੀ ਲੋਕਾਂ ਨੂੰ ਕਿ ਜੇ ਅਸੀਂ ਕੰਮ ਨਾ ਕੀਤੇ ਤੁਸੀਂ ਕਿਸੇ ਨੂੰ ਮਰਜ਼ੀ ਵੋਟ ਪਾ ਸਕਦੇ ਹੋ। ਮੈਨੂੰ ਲੱਗਦਾ ਕਿ ਲੋਕਾਂ ਦੇ ਵਿੱਚ ਇਹ ਚਰਚਾ ਹੋ ਰਹੀ ਆ ਕਿ ਕਰੀਬ ਢਾਈ ਤਿੰਨ ਸਾਲ ਲੰਘ ਗਏ, ਹਾਲੇ ਤੱਕ ਸਾਨੂੰ ਕੋਈ ਕੰਮ ਨਜ਼ਰ ਨਹੀਂ ਆਉਂਦਾ। ਬੇਸ਼ੱਕ ਮੁੱਖ ਮੰਤਰੀ ਕਹਿ ਰਹੇ ਆ ਅਸੀਂ ਬਿਆਲੀ ਤਰਤਾਲੀ ਹਜ਼ਾਰ ਨੂੰ ਨੌਕਰੀ ਦੇਤੀ ਆ। ਹੁਣ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਿਹੜੀ ਪਹਿਲਾਂ ਵੀ ਜਿਹੜੀ ਇਹਦੀ ਮੀਟਿੰਗ ਆ, ਕੁਲਤਾਰ ਸਿੰਘ ਸੰਧਵਾਂ ਜਿਹੜੇ ਅਰਵਿੰਦ ਕੇਜਰੀਵਾਲ ਨਾਲ ਦਿੱਲੀ ਦੇ ਵਿੱਚ ਮੰਤਰੀਆਂ ਤੇ MLA ਨਾਲ ਕਰਦੇ ਨੇ, ਤੇ ਜਿਹੜੀ ਹੁਣ ਮੀਟਿੰਗ ਆ ਸੰਦੀਪ ਪਾਠਕ ਜਿਹੜਾ ਉਹ ਮੀਟਿੰਗ ਪੰਜਾਬ ਦੇ ਮੰਤਰੀਆਂ ਤੇ MLA ਨਾਲ ਜਿਹੜੇ ਕਰਦੇ ਨੇ, ਉਹਦੇ ਵਿੱਚ ਭਗਵੰਤ ਮਾਨ ਨੂੰ ਨਜ਼ਰ ਅੰਦਾਜ਼ ਜਿਹੜਾ ਕੀਤਾ ਗਿਆ ਇੱਕ ਵਾਰੀ ਫੇਰ। ਇਹਦੇ ਵੱਡੇ ਜਿਹੜੇ ਮਾਇਨੇ ਨੇ ਕਿ ਜਿਮਨੀ ਚੋਣਾਂ ਤੋਂ ਬਾਅਦ ਇਹ ਕਿਹਾ ਜਾ ਰਿਹਾ ਸੀ ਕਿ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਉਹ ਬਦਲਿਆ ਜਾਵੇਗਾ। ਫਿਲਹਾਲ ਇਸ ਨੂੰ ਅਜੇ ਵੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਭਵਿੱਖ ਦੇ ਵਿੱਚ ਕੀ ਹੁੰਦਾਗਾ। ਜਿਹੜੇ ਕਿ ਜਿਮਨੀ ਚੋਣਾਂ ਨੂੰ ਲੈ ਕੇ ਜੇਕਰ ਭਗਵੰਤ ਮਾਨ ਦੀ ਸਰਕਾਰ ਇਹ ਤੋਂ ਹਰਦੀ ਆ, ਬੁਰੀ ਤਰ੍ਹਾਂ ਘਿਰਦੀ ਆ, ਤਾਂ ਇਹ ਸਮਝੋ ਕਿ ਭਗਵੰਤ ਮਾਨ ਦਾ ਪੱਤਾ ਸਾਫ਼ ਲਿਆਓ। ਭਗਵੰਤ ਮਾਨ ਦਾ ਜਿਹੜਾ ਮੁੱਖ ਮੰਤਰੀ ਦਾ ਅਹੁਦਾ ਗਾ, ਪ੍ਰਧਾਨਗੀ ਦਾ, ਤਾਂ ਜਿਹੜਾ ਇਹ ਸਮਝ ਲਓ ਕਿ ਉਹਨਾਂ ਤੋਂ ਇੱਕ ਤਰ੍ਹਾਂ ਦਾ ਲੈ ਲਿਆ, ਜਾਣੀ ਕਿ ਇਹ ਸਿਰਫ ਚੋਣਾਂ ਦੇਖ ਰਹੇ ਸੀ ਜਿਮਨੀ ਚੋਣਾਂ, ਕਿ ਜਿਮਨੀ ਚੋਣਾਂ ਲੰਘ ਜਾਣ ਦੇ ਉਸ ਤੋਂ ਬਾਅਦ ਜਿਹੜਾ ਸਾਰਾ ਕੁਛ ਜਿਹੜਾ ਖਿੱਲਰ ਖਲਾਰਾ ਜਿਹੜਾ ਹੋਊਗਾ ਪਾਰਟੀ ਦੇ ਵਿੱਚ। ਹੁਣ ਦੂਜੇ ਪਾਸੇ ਅਮਿਤ ਸ਼ਾਹ ਦੇ ਨਾਲ ਜਿਹੜਾ ਗ੍ਰਹਿ ਮੰਤਰੀ ਆ ਬੀਜੇਪੀ ਦਾ, ਉਹਦੇ ਨਾਲ ਭਗਵੰਤ ਮਾਨ ਦੀ ਉੱਠਣੀ ਬੈਠਣੀ ਆ, ਤੇ ਇਸ ਕਰਕੇ ਅਗਲੇ ਜਿਹੜੀ ਆਪਣੀ ਵਿਧਾਨ ਸਭਾ ਹੈਗੀ ਉਹ ਹਰਿਆਣਾ ਚੰਡੀਗੜ੍ਹ ਦੇ ਵਿੱਚ ਜਿਹੜੀ ਵਿਧਾਨ ਸਭਾ ਬਣਾ ਲਈ, ਤੇ ਪੰਜਾਬ ਦੇ ਨਾਲ ਜਿਹੜੇ ਵੱਡਾ ਇੱਕ ਧਰੋਹ ਕਮਾਇਆ ਜਾ ਰਿਹਾ ਹੈਗਾ ਆਮ ਆਦਮੀ ਪਾਰਟੀ ਵੱਲੋਂ। ਕੱਲ੍ਹ ਨੂੰ ਜਿਹੜੀ ਐਸ ਵਾਈ ਐਲ ਨਹਿਰ ਆ ਜਿਹੜੀ, ਉਹਦਾ ਪਾਣੀ ਵੀ ਹਰਿਆਣਾ ਲੈ ਕੇ ਜਾਣਗੇ। ਤੇ ਬੜੇ ਵੱਡੇ ਸਵਾਲ ਨੇ ਜਿਹੜੇ ਪੰਜਾਬ ਦਾ ਆਉਣ ਵਾਲਾ ਭਵਿੱਖ ਆ ਜਿਹੜਾ ਬਹੁਤ ਬੁਰਾ ਹਾਲ ਆ ਤੇ ਖਤਰੇ ਦੇ ਵਿੱਚ ਆ। ਤੇ ਪੰਜਾਬ ਦਾ ਜਿਹੜਾ ਅੱਜ ਹਰ ਇੱਕ ਬੱਚਾ ਬੱਚਾ ਕਹਿ ਲਈਏ ਆਪਾਂ ਕਿ ਦੁਖੀ ਆ, ਹਰ ਪਾਸੇ ਚੋਰੀਆਂ, ਠੱਗੀਆਂ, ਡਾਕੇ, ਮੌਤਾਂ ਦਿਨ ਦਿਹਾੜੇ, ਜਾਂ ਆਪਾਂ ਕਹਿ ਲਈਏ ਹੁਣ ਪਰ ਜਿਹੜਾ ਅੱਜ ਮੋਹਾਲੀ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਵੱਲੋਂ ਜਿਹੜਾ ਦੋ ਪੰਜਾਬੀਆਂ ਦਾ ਜਿਹੜਾ ਕਤਲ ਕਰ ਦਿੱਤਾ। ਇਹੋ ਜਿਹੇ ਕਈਆਂ ਗੱਲਾਂ ਨੂੰ ਲੈ ਕੇ ਜਿਹੜਾ ਹਰ ਰੋਜ਼ ਜਿਹੜੇ ਨੇ ਪੰਜਾਬ ਦੇ ਅੰਦਰ ਵੱਡੀ ਪੱਧਰ ਤੇ ਜਿਹੜੇ ਕਾਤਲ ਹੋ ਰਹੇ ਨੇ, ਇਸ ਨੂੰ ਪੰਜਾਬ ਸਰਕਾਰ ਰੋਕਣ ਦੇ ਵਿੱਚ ਅਸਫਲ ਰਹੀ ਆ।
ਤੇ ਹੁਣ ਵੇਖਦੇ ਹਾਂ ਕਿ ਭਗਵੰਤ ਮਾਨ ਨੂੰ ਮੁੱਖ ਮੰਤਰੀ ਦਾ ਜਿਹੜਾ ਝਾਗ ਆ, ਉਹ ਸ਼ਾਇਦ ਜਲਦੀ ਲੱਥ ਜਾਵੇਗਾ, ਜਲਦੀ ਉਹਨਾਂ ਤੋਂ ਜਿਹੜੀ ਕੁਰਸੀ ਆ ਉਹ ਖੋਈ ਜਾਵੇਗੀ। ਉਹ ਕੇਜਰੀਵਾਲ ਕੋਲੇ ਜਾਂਦੀ ਆ ਜਾਂ ਕਿਸੇ ਹੋਰ ਕੋਲੇ ਜਾਂਦੀ ਆ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੂਗਾ। ਫਿਲਹਾਲ ਚਰਚੇ ਜਿਹੜੇ ਇਹ ਨੇ ਕਿ ਜਿਮਨੀ ਚੋਣਾਂ ਤੋਂ ਬਾਅਦ ਜਿਹੜਾ ਭਗਵੰਤ ਮਾਨ ਦੀ ਕੁਰਸੀ ਨੂੰ ਜਿਹੜਾ ਇੱਕ ਵੱਡਾ ਖਤਰਾ ਬਣਿਆ ਹੋਇਆ ਹੈਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।